ਪਟਿਆਲਾ ਜ਼ਿਲ੍ਹਾ ਦੇ ਮਰੋੜ ਪਿੰਡ ਦੇ ਵਿੱਚ ਭਾਰੀ ਬਰਸਾਤ ਆਉਣ ਕਾਰਨ ਇੱਕ ਗਰੀਬ ਪਰਿਵਾਰ ਦੀ ਛੱਤ ਗਿਰ ਗਈ, ਜਿਸ ਵਿੱਚ ਪਰਿਵਾਰ ਦੇ ਪੰਜ ਮੈਂਬਰ ਸਨ, ਇੱਕ ਪਤੀ, ਪਤਨੀ ਤੇ ਤਿੰਨ ਬੱਚੇ, ਜਿਹੜੇ ਕਿ ਛੱਤ ਦੇ ਮਲਬੇ ਦੇ ਥੱਲੇ ਦਬ ਗਏ। ਮਕਾਨ ਮਾਲਕ ਨੇ ਕਿਹਾ ਹੈ ਕਿ ਪਿੰਡ ਵਾਸੀਆਂ ਨੇ ਮੌਕੇ ਤੇ ਪਹੁੰਚ ਕੇ ਸਾਨੂੰ ਮਲਬੇ ਦੇ ਵਿੱਚੋਂ ਕੱਢਿਆ ਤੇ ਮੌਕੇ ਤੇ ਐਂਬੂਲੈਂਸ ਬੁਲਾ ਕੇ ਨਾਭਾ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ। ਪਿੰਡ ਵਾਸੀ ਤੇ ਮਕਾਨ ਮਾਲਕਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਤੁਸੀਂ ਵੀ ਸੁਣੋ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਵਿਨੈ ਹੋ ਗਿਆ ਜੀ।
ਕਿਹੜੇ ਕਿਹੜੇ ਪਿੰਡ ਦੇ ਰਹਿਣ ਵਾਲੇ?
ਰਖਰੇ ਪਿੰਡ ਜੀ, ਮਰੋੜ।
ਕੀ ਹੋਇਆ ਇਹ ਜਿਹੜਾ ਰਾਤੀ ਹਾਦਸਾ ਹੋਇਆ, ਕਿਸ ਕਾਰਨ?
ਇਹ ਕੱਲ ਮਿੱਟੀ ਪਾਏ ਲੋਕ ਜੀ, ਚੂ ਰਹੇ ਥੇ ਤੇ ਉਹ ਕੋਠੀ ਮਿੱਟੀ ਪਾ ਕੇ ਲੋਕ ਰਾਤ ਨੂੰ ਰੋਟੀ ਪਾਣੀ ਖਾ ਕੇ ਪੈ ਗਏ ਜੀ। ਇਹ सुबह 5-4 बजे के ਕੰਮ ਨੇ ਕੋਠੇ ਗਿਰ ਗਿਆ, लोग को पते नहीं लगे। ਆਲੇ ਦਾਲੇ के पब्लिक निकाल के लोग फिर एम्बुलेंस के फोन किया, फिर एम्बुलेंस आया, लोग के 90 लेके गया, 90 एडमिट पेडमिट हुआ, फिर इतने दाखिल करता जी।
ਕਿੰਨੇ ਬੰਦੇ ਸੀ ਜਿਹੜੇ?
ਪੰਜ ਬੰਦੇ ਜੀ।
ਕਿੰਨੇ ਬੱਚੇ ਆ ਉਹਦੇ ਚ, ਕਿੰਨੇ?
ਬੱਚੇ ਤਿੰਨ ਨੇ, ਦੋ ਭਾਬੀ ਆ, ਭਾਈ ਨੇ।
ਕਿੰਨੀਆਂ ਕੁ ਸੱਟਾਂ ਲੱਗੀਆਂ ਉਹਨਾਂ ਦੇ?
ਸੱਟੇ ਤਾਂ ਸਾਰੇ ਨੇ ਲੱਗੇ, ਪੰਜੋਂ ਨੇ ਜੀ। ਜੀ ਜੀ।
अभी हालत कैसी है, इलाज
अभी हालत तो इलाज चल रही है कि रुके ने अब ते तो देखो डॉक्टर बताऊंगा जी। अपन तो जितने तक हुआ वहां तक ट्रीटमेंट करा के रखे हैं जी।
ਇਹ ਬਾਰਿਸ਼ ਜ਼ਿਆਦਾ ਪੈਣ ਕਰਕੇ ਛੱਤ ਗਿਰੀ ਹੈ?
ये बारिश करके ही गिरे ने जी। जी जी।
ਕੀ ਕੰਮ ਕੀ ਕਰਦੇ ਆ ਬੰਦੇ ਉਹ?
ये मजदूरी करते हैं इसे जी। जी।
सरकार से क्या अपील करना चाहते?
और सरकार का यही निवेदन कि हम लोग को जरा मदद करने ने कर दो जी।
ਹਾਂਜੀ, ਕੀ ਨਾਮ ਆ ਤੁਹਾਡਾ ਤੇ ਅੱਜ ਜਿਹੜਾ ਇਹ ਮਕਾਨ ਡਿੱਗਿਆ, ਇਹਦੇ ਬਾਰੇ ਦੱਸ ਦਿਓ।
ਇੰਦਰਜੀਤ ਨਾਮ ਆ ਜੀ ਮੇਰਾ। ਇਹ ਮਰੌੜ ਪਿੰਡ ਦੀ ਘਟਨਾ ਜੀ। ਇਹ ਲਗਾਤਾਰ ਬਾਰਿਸ਼ਾਂ ਹੋਣ ਕਰਕੇ ਇਹ ਮਤਲਬ ਦੇ ਗਰੀਬ ਪਰਿਵਾਰ ਰਹਿ ਰਿਹਾ ਅਤੇ ਘਰ 'ਚ ਪੰਜ ਜੀਅ ਨੇ ਇਹ, ਅਤੇ ਕੱਲ੍ਹ ਇਹਨਾਂ ਨੇ ਮਿੱਟੀ ਮੁੱਟੀ ਪਾਈ ਹੋਊਗੀ ਉਰੇ, ਲਗਾਤਾਰ ਮੀਂਹ ਪੈ ਰਿਹਾ ਅਤੇ ਸਵੇਰੇ 5 ਵਜੇ ਦੇ ਲਗਭਗ 5 ਵਜੇ ਇਹ ਮਤਲਬ ਮਕਾਨ ਦੇ ਉੱਪਰ ਡਿੱਗਿਆ ਅਤੇ ਤਿੰਨ ਬੱਚੇ ਨੇ ਇਹ ਅਤੇ ਮੀਆਂ ਬੀਵੀ ਨੇ ਅਤੇ ਇਹਨਾਂ ਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਅਤੇ ਇਹਨਾਂ ਨੂੰ ਪਹਿਲਾਂ ਨਾਭੇ ਲਿਆਇਆ ਗਿਆ ਅਤੇ ਉੱਥੋਂ ਹਾਲਤ ਗੰਭੀਰ ਹੋਣ ਕਰਕੇ ਇਹਨਾਂ ਨੂੰ ਰਜਿੰਦਰਾ 'ਚ ਰੈਫਰ ਕੀਤਾ ਗਿਆ।
ਅਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜੋ ਬਣਦਾ ਇਹਨਾਂ ਦਾ ਮੁਆਵਜ਼ਾ ਉਹ ਦਿੱਤਾ ਜਾਵੇ ਇਹਨਾਂ ਨੂੰ, ਅਤੇ ਕਿਸੇ ਵੀਰ ਭੈਣ ਭਾਈ ਨੇ ਹੋਰ ਇਹਨਾਂ ਦੀ ਮਦਦ ਕਰਨੀ ਹੋਵੇ ਤਾਂ ਮੜੌੜ ਪਿੰਡ 'ਚ ਆ ਕੇ ਇਹਨਾਂ ਦੀ ਮਦਦ ਕਰ ਸਕਦਾ। ਸੱਟਾਂ ਬਹੁਤ ਜ਼ਿਆਦਾ ਨੇ ਇਹਨਾਂ ਦੇ। ਅਤੇ
ਕਿੰਨੇ ਜੀ ਸੀਗੇ ਜਿਹੜੇ ਹੋਏ ਨੇ? ਕਦੋਂ ਇਹ ਬੜਾ ਹਾਦਸਾ ਵਾਪਰਿਆ, ਕਿੰਨੇ ਵਜੇ ਵਾਪਰਿਆ?
ਇਹ ਤਕਰੀਬਨ ਸਵੇਰੇ 5 ਵਜੇ ਜਦੋਂ ਲਵੇ ਗੁਆਂਢੀਆਂ ਨੇ ਦੇਖਿਆ ਤਾਂ ਇੱਕਦਮ ਮਤਲਬ ਮਕਾਨ ਜਦੋਂ ਡਿੱਗਿਆ। ਪੰਜ ਜੀਅ ਨੇ ਇਹ, ਤਿੰਨ ਬੱਚੇ ਨੇ ਅਤੇ ਬਾਕੀ ਮੀਆਂ ਬੀਵੀ ਨੇ ਇਹ।
ਕਿਸ ਤਰ੍ਹਾਂ ਦੀ ਹਾਲਤ ਹੈ ਜਿਹੜੀ ਇਹਨਾਂ ਦੀ ਹੁਣ?
ਹਾਲਤ ਬਹੁਤ ਜ਼ਿਆਦਾ ਗੰਭੀਰ ਆ। ਪਹਿਲਾਂ ਇਹਨਾਂ ਨੂੰ ਮਤਲਬ ਰਜਿੰਦਰਾ, ਪਹਿਲਾਂ ਇਹਨਾਂ ਨੂੰ ਨਾਭੇ ਭੇਜਿਆ ਗਿਆ, ਫਿਰ ਉਹਨਾਂ ਨੇ ਰਜਿੰਦਰਾ ਰੈਫਰ ਕਰਤਾ।
ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੇ?
ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ। ਪ੍ਰਦੇਸ਼।